ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੁਸੀਂ ਆਪਣਾ ਪਿਛਲਾ ਬਲੌਗ ਤਾਂ ਦੇਖ ਲਿਆ ਹੋਣਾ, ਜਿਹੜਾ ਕੀ ਹੈ ਤਾਜ ਮਹਿਲ ਵਾਲਾ। ਤੇ ਬਾਈ ਹੁਣ ਆਪਾਂ ਆ ਗਏ ਆ Agra fort. ਮੈਂ ਤੁਹਾਨੂੰ Agra fort ਦਾ ਵਿਊ ਦਿਖਾਉਣਾ ਹੈ। ਇਹ ਬਾਈ ਡਾਕਟਰ ਅੰਬੇਦਕਰ ਚੌਂਕ ਮੈਟਰੋ ਸਟੇਸ਼ਨ, ਇੱਥੋਂ ਨਿਕਲੋ, ਸਾਹਮਣੇ ਹੀ Agra fort ਹੈ। ਤੇ ਪਹਿਲਾਂ ਆਪਾਂ ਕੋਈ ਜੂਸ ਜਾਸ, ਕੋਈ ਸ਼ੇਕ ਵਗੈਰਾ ਪੀ ਲਈਏ ਹਲਕਾ ਫੁਲਕਾ ਜਿਹਾ, ਫਿਰ ਅੰਦਰ ਚੱਲਦੇ ਹਾਂ, ਤੁਹਾਨੂੰ Agra fort ਦਿਖਾਉਂਦੇ ਆ। ਇਹ ਤੋਂ ਬਾਅਦ ਆਪਾਂ ਜਾਵਾਂਗੇ ਇਤਮਦੁੱਦੌਲਾ, ਤੇ ਜੇ ਟਾਈਮ ਲੱਗਿਆ ਜਾਮਾ ਮਸਜਿਦ ਵੀ ਜਾਵਾਂਗੇ। ਤੇ ਉਸ ਤੋਂ ਬਾਅਦ ਦੇਖਦੇ ਹਾਂ ਅੱਗੇ ਦਾ ਕਿਆ ਪ੍ਰੋਗਰਾਮ ਬਣਦਾ। ਫਿਲਹਾਲ ਆਪਾਂ ਚੱਲਦੇ ਹਾਂ Agra fort. ਤਾਂ ਬਈ ਆਪਾਂ ਆਨਲਾਈਨ ਲੈ ਲਈ ਹੈ, ਪੈਂਤੀ ਰੁਪਏ ਦੀ ਟਿਕਟ ਹੈ ਤੇ ਆਪਾਂ ਪਹੁੰਚ ਗਏ ਮੇਨ ਐਂਟਰੀ ਤੇ। Agra fort ਦੀ ਤੁਹਾਨੂੰ ਮੈਂ ਨੇੜੇ ਤੇ ਦਿਖਾਉਣਾ ਹੁਣ ਐਂਟਰੀ। ਇਹ ਬਾਈ ਦੇਖੋ ਮੇਨ ਐਂਟਰੀ, ਕਹਿੰਦੇ ਕੈਪੀਟਲ ਸੀਗੀ ਕਿਸੇ ਟਾਈਮ ਤੇ, ਇਹ ਸਭ ਤੋਂ ਪਹਿਲੀ ਕੈਪੀਟਲ ਇਹ ਸੀਗੀ। ਉਹ ਤੋਂ ਬਾਅਦ ਫਿਰ ਚੇਂਜ ਹੋ ਗਈ ਸੀਗੀ ਕੈਪੀਟਲ, ਜਿੱਥੇ ਅਕਬਰ ਦਾ ਮਹਿਲ ਹੈ, ਜਿੱਥੇ ਅਕਬਰ ਰਹਿੰਦਾ ਸੀਗਾ। ਬਈ ਮੇਨ ਜਿਹੜੀ ਐਂਟਰੀ ਹੈ ਨਾ ਮਹਿਲ ਦੀ, ਉਹਦੇ ਉੱਪਰ ਉਹ ਪੁਲ ਹੈ ਸਾਹਮਣੇ ਦੇਖੋ ਲੱਕੜੀ ਦਾ, ਤੇ ਉਹਨੂੰ ਉੱਪਰ ਚੱਕ ਕੇ ਬੰਦ ਕਰ ਦਿਆ ਜਾਂਦਾ ਸੀਗਾ ਵੀ ਕੋਈ ਹਮਲਾਵਰ ਅੰਦਰ ਨਾ ਆ ਸਕੇ। ਤੇ ਆਹ ਦੇਖੋ ਇਹ ਨੀਚੇ ਨਦੀਆਂ ਨੁਦੀਆਂ ਬਣਾਈਆਂ ਹੋਈਆਂ ਇਹਨਾਂ ਨੇ, ਇਹਨਾਂ ਵਿੱਚ ਪਾਣੀ ਛੱਡਿਆ ਜਾਂਦਾ ਤਾ ਤੇ ਜਾਨਵਰ ਛੱਡੇ ਜਾਂਦੇ ਨੇ, ਮਗਰਮੱਛ ਹੋ ਗਏ ਜਾਂ ਹੋਰ ਜਾਨਵਰ, ਬਈ ਕੋਈ ਤੈਰ ਕੇ ਵੀ ਇਹਨੂੰ ਪਾਰ ਨਾ ਕਰ ਸਕੇ, ਨਾ ਕੋਈ ਤੋਪ ਵਗੈਰਾ ਲੈ ਕੇ ਆ ਸਕੇ। ਇਹ ਤੋਂ ਦੂਰ ਦੂਰ ਉਹ ਦੇਖੋ ਅੱਗੇ ਪਾਣੀ ਦਾ ਸਿਸਟਮ ਹੈ ਪੂਰਾ ਡਰੇਨੇਜ ਦਾ। ਤੇ ਉਹ ਸਾਹਮਣੇ ਦੇਖੋ ਨੀਚੇ ਤੁਹਾਨੂੰ ਮੈਂ ਪੁਲ ਦਿਖਾਉਣਾ ਹੈ। ਆਹ ਦੇਖੋ ਇਹ ਚੈਨਾਂ ਨਾਲ ਸੰਗਲਾਂ ਨਾਲ ਪੁਲ ਬਣਿਆ ਹੋਇਆ ਇੱਥੇ, ਬਈ ਪੁਲ ਖਿੱਚ ਕੇ ਬੰਦ ਕਰ ਦਿੰਦੇ ਸੀਗੇ, ਮਤਲਬ ਪੂਰਾ ਕੱਟ ਆਫ ਹੈ ਇਹ ਬਾਹਰ ਦੇ, ਉਹ ਤੋਂ ਕੋਈ ਵੀ ਹਮਲਾਵਰ ਨਹੀਂ ਆ ਸਕਦਾ। ਤੇ ਬਈ ਇੱਥੇ ਦੇਖੋ ਨਾ ਕੋਈ ਖਾਣ ਦੀ ਚੀਜ਼ ਅਲਾਊਡ ਹੈ, ਕੋਈ ਖਿਡੌਣਾ, ਸਿਗਰਟ, ਬੀੜੀ, ਗੁਟਕਾ, ਤੰਬਾਕੂ, ਵਾਈਨ, ਕੋਈ ਟਾਰਚ, ਕਿਤਾਬ, ਬੈਗ ਕੁਝ ਵੀ ਅਲਾਊਡ ਨਹੀਂ ਹੈ। ਖਾਣ ਪੀਣ ਦਾ ਸਮਾਨ ਵੀ ਨਹੀਂ ਅਲਾਊਡ। ਈਵਨ ਤਾਂ ਸਾਡਾ ਟਰਾਈਪੋਡ ਸੀਗਾ, ਉਹ ਵੀ ਇਹਨਾਂ ਨੇ ਬਾਹਰ ਕਢਵਾ ਲਿਆ, ਉਹ ਵੀ ਅਲਾਊਡ ਨਹੀਂ ਹੈ। ਤੇ ਆਪਾਂ ਅੰਦਰ ਆ ਗਏ। ਆ ਦੇਖੋ ਬਾਈ ਫਰੰਟ ਤੇ ਐਂਟਰ ਹੁੰਦੇ ਸਾਰ ਪਹਿਲਾਂ ਤਾਂ ਤੋਪਾਂ ਰੱਖੀਆਂ ਹੋਈਆਂ ਐ, ਪੁਰਾਣੀਆਂ ਤੋਪ ਹੈ, ਟੁੱਟੀ ਹੋਈ ਹੈ ਵੈਸੇ ਤਾਂ, ਪਹਿਲਾਂ ਹੋਣੀ ਆਪਰੇਟਿੰਗ, ਹੁਣ ਇੱਥੇ ਇਹਨਾਂ ਨੇ ਮੜਤੀ ਵਿੱਚ ਇਹਦੇ ਪੱਥਰ ਦੇ। ਤੇ ਬਾਈ ਇਹ ਦੇਖੋ ਇਹ ਮੇਨ ਗੇਟ ਹੈ ਆਗਰੇ ਦੇ ਕਿਲੇ ਦਾ, ਦੇਖੋ ਬਾਈ ਕਿੰਨਾ ਉੱਚਾ ਹੈ। ਤੇ ਬਾਈ ਉਹ ਉੱਪਰ ਦੇਖੋ ਜਿਹੜੇ ਤੁਹਾਨੂੰ ਉਹ ਆਲੇ ਜਿਹੇ ਦਿਖਦੇ ਆ ਨਾ ਤਿੰਨ, ਇੱਕ ਦੋ ਤਿੰਨ, ਇਹ ਬਾਈ ਪੁਰਾਣੇ ਟਾਈਮਾਂ ਵਿੱਚ ਉਹਨਾਂ 'ਚ ਨੂੰ ਤੇਲ ਵਿੱਚ ਸਿੱਟਦੇ ਸੀਗੇ ਨੀਚੇ, ਜਿਵੇਂ ਕੋਈ ਹਮਲਾ ਹੋ ਜਾਂਦਾ ਸੀਗਾ ਵੀ ਪਤਾ ਵੀ ਦੁਸ਼ਮਣ ਇੱਥੇ ਤੱਕ ਪਹੁੰਚ ਗਿਆ ਤੇ ਮੇਨ ਗੇਟ ਤੇ ਐਂਟਰ ਹੋਣ ਵਾਲਾ ਏ, ਤਾਂ ਬਾਈ ਉੱਥੋਂ ਤੇਲ ਨੀਚੇ ਗਿਰਦੇ ਸੀਗੇ, ਫਿਰ ਉਹਨੂੰ ਅੱਗ ਲਾਉਂਦੇ ਸੀਗੇ ਇੱਥੇ ਵੀ ਸਾੜ ਦੇ ਉਹਨਾਂ ਦੁਸ਼ਮਣ ਨੂੰ ਉਹ ਵੀ ਅੰਦਰ ਐਂਟਰ ਨਾ ਹੋ ਸਕੇ। ਤੇ ਬਾਈ ਉਹ ਜਿਹੜੇ ਬੜੇ ਵਾਲੇ ਆ ਉਹਨਾਂ ਵਿੱਚ ਨੂੰ ਪੱਥਰ ਸਿੱਟਦੇ ਸੀਗੇ, ਤੇ ਜਿਹੜੇ ਛੋਟੇ ਛੋਟੇ ਜਿਹੇ ਆ ਉਹਨਾਂ ਵਿੱਚ ਨੂੰ ਬਾਹਰ ਨੀਚੇ ਤੇਲ ਸਿੱਟਦੇ ਸੀਗੇ ਇਹ ਗਰਮ ਗਰਮ। ਅੱਗੇ ਚੱਲਦੇ ਆ ਅੰਦਰ। ਦੇਖੋ ਬਾਈ ਇਹ ਹੈ ਮੇਨ ਰਸਤਾ ਜਿਹੜਾ ਜਾ ਰਿਹਾ ਕਿਲੇ ਦੇ ਅੰਦਰ ਨੂੰ। ਮਤਲਬ ਉਸ ਟਾਈਮ ਦੇ ਹਿਸਾਬ ਨਾਲ ਵੀ ਉਹਨਾਂ ਨੇ ਇਸ ਤਰੀਕੇ ਨਾਲ ਇਹਨੂੰ ਬਣਾਇਆ ਹੈ ਕਿਲੇ ਨੂੰ, ਬਈ ਦੁਸ਼ਮਣਾਂ ਤੋਂ ਵੀ ਬਚਾਇਆ ਜਾ ਸਕੇ, ਪਾਣੀ ਦੀ ਨਿਕਾਸੀ ਪੂਰੀ ਹੋਵੇ। ਹੁਣ ਦੇਖੋ ਅੰਦਰ ਜਿਹੜਾ ਮੇਨ ਮਹਿਲ ਹੈ ਸਾਰੇ ਨੀਚੇ ਨੂੰ ਤਰਾਈ ਹੈ ਤਾਂ ਕਿ ਸਾਰਾ ਪਾਣੀ ਈਜ਼ੀਲੀ ਬਾਹਰ ਆ ਜਾਵੇ। ਤੇ ਜਿਹੜਾ ਮੈਂ ਤੁਹਾਨੂੰ ਹੁਣ ਤੇਲ ਵਾਲੀ ਗੱਲ ਦੱਸੀ ਆ ਵੀ ਉਹ ਤੇਲ ਸਿੱਟਦੇ ਸੀਗੇ ਗਰਮ ਗਰਮ, ਆਹ ਦੇਖੋ ਹੁਣ ਇੱਥੇ ਨਿਸ਼ਾਨ ਵੀ ਹੈਗੇ ਆ। ਵੈਸੇ ਹੁਣ ਤਾਂ ਫਿਲਹਾਲ ਤਾਂ ਪਾਣੀ ਉਹਦੇ ਹੈ, ਪਾਣੀ ਦੇ ਪੱਤਰਾਂ ਵਾਲੇ ਨੇ, ਜਿੱਥੇ ਇੱਥੇ ਨੂੰ ਪਾਣੀ ਆਉਂਦਾ ਉੱਥੇ ਕਾਈ ਜੰਮ ਗਈ ਹੈ। ਆਹ ਦੇਖੋ ਪੂਰਾ ਡਰੇਨੇਜ ਸਿਸਟਮ ਹੈ ਬਈ, ਉੱਪਰ ਜਿੰਨਾ ਵੀ ਪਾਣੀ ਇਕੱਠਾ ਹੁੰਦਾ ਇਹਨਾਂ ਵਿੱਚ ਨੂੰ ਸਾਰਾ ਨੀਚੇ ਆਵੇ, ਤੇ ਆ ਸਾਰੇ ਨੀਚੇ ਨੂੰ ਦੇਖੋ ਢਲਾਣ ਹੈ ਤਾਂ ਕਿ ਸਾਰਾ ਪਾਣੀ ਬਾਹਰ ਜਾਵੇ, ਕਿਲੇ ਦੇ ਅੰਦਰ ਬਿਲਕੁਲ ਨਾ ਖੜਾ ਹੋਵੇ, ਜਿੰਨੇ ਮਰਜ਼ੀ ਤੇਜ਼ ਮੀਂਹ ਆਉਣ।
ਆਪਣੇ ਤਾਂ ਮਾੜਾ ਜਿਹਾ ਮੀਂਹ ਪੈਂਦਾ, ਮੋਹਾਲੀ ਡੁੱਬ ਜਾਂਦਾ ਏ। ਆਹ ਦੇਖੋ, ਹਰ ਮੈਨੂੰ ਲੱਗਦਾ ਇਹ ਘੱਟੋ ਘੱਟ ਦਸ ਦਸ ਫੁੱਟ ਜਾਂ ਪੰਦਰਾਂ ਪੰਦਰਾਂ ਫੁੱਟ ਦੇ ਬਾਅਦ ਜਗ੍ਹਾ ਛੱਡ ਕੇ ਬਣਾਏ ਹੋਏ ਆ ਸਾਰੇ, ਦੇਖੋ ਸਿਰੇ ਤੱਕ। ਪਾ ਕੇ ਬਾਈ ਦੀਵਾਨੇ ਆਮ। ਉਰੇ ਬਾਈ ਜਿਹੜਾ ਰਾਜਾ ਦਾ ਇਹ ਬਣਵਾਇਆ ਸੀਗਾ, ਵੈਸੇ Shah jahan ਨੇ ਬਣਵਾਇਆ ਤਾ, ਤੇ ਉਸ ਤੋਂ ਬਾਅਦ ਉਹਨੇ ਇਦਾਂ ਦੇ ਦੀਵਾਨੇ ਆਮ ਦੋ ਹੋਰ ਬਣਵਾਏ ਸੀਗੇ, ਇੱਕ ਦਿੱਲੀ ਤੇ ਇੱਕ ਲਾਹੌਰ। ਤੇ ਬਾਈ ਜਦੋਂ ਇਹ ਓਰੀਜਨਲ ਸੀਗਾ Shah jahan ਦੇ ਟਾਈਮ, ਉਦੋਂ ਇਹ ਪੱਥਰ ਪੁੱਥਰ ਪਿੱਲਰ ਵਗੈਰਾ ਕੁਝ ਨਹੀਂ ਸੀਗੇ। ਮਤਲਬ ਇੱਕ ਇਤਿਹਾਸਕਾਰ ਹੋਇਆ ਲਾਹੌਰੀ, ਉਹਦਾ ਨਾਮ ਹੈ, ਉਹਦੇ ਅਕੋਰਡਿੰਗ ਜੋ ਉਹਨੇ ਆਪਣੀ ਲਿਖਤਾਂ 'ਚ ਲਿਖਿਆ ਹੈ ਬਈ ਇਹ ਪਿੱਲਰ ਪੱਥਰ ਕੁਝ ਨਹੀਂ ਸੀਗੇ, ਟੈਂਟ ਲੱਗਦਾ ਹੁੰਦਾ ਸੀਗਾ ਉਰੇ, ਉਹਦੇ ਵਿੱਚ ਬੈਠ ਕੇ ਲੋਕਾਂ ਦੀ ਦੁੱਖ ਤਕਲੀਫਾਂ ਸੁਣਿਆ ਕਰਦਾ, ਤਾਂ ਹੀ ਇਹਨੂੰ ਦੀਵਾਨੇ ਆਮ ਕਹਿੰਦੇ ਆ, ਮਤਲਬ ਆਮ ਲੋਕਾਂ ਵਾਸਤੇ। ਤੇ ਬਾਅਦ ਚ ਫਿਰ ਉਹ ਸਮੇਂ ਦੇ ਨਾਲ ਉੱਥੇ ਲੱਕੜੀ ਦਾ ਬਣਾਤਾ, ਜਿਵੇਂ ਹਨਾ ਲੱਕੜੀ ਦੇ ਪਿੱਲਰ ਵਗੈਰਾ ਖੜੇ ਕਰਕੇ ਬਣਾਤਾ, ਬਟ ਉਹ ਇਦਾਂ ਪੱਥਰ ਪੁੱਥਰਾਂ ਦਾ ਕੁਝ ਨਹੀਂ ਸੀਗਾ, ਇਹ ਸਾਰਾ ਬਾਅਦ ਚ ਬਣਾਇਆ ਗਿਆ ਏ। ਜਹਾਂਗੀਰ ਆਪਣਾ Shah jahan ਦੇ ਟਾਈਮ ਐਵੇਂ ਦਾ ਕੁਝ ਨਹੀਂ ਸੀਗਾ। ਸਾਰਾ ਦੀਵਾਨੇ ਆਮ ਦੇਖੋ ਉੱਪਰ ਤੱਕ। ਤੇ ਬਾਈ ਆ ਅੰਦਰ ਰਸਤਾ ਇਹ ਦੀਵਾਨੇ ਖਾਸ ਨੂੰ ਜਾ ਰਿਹਾ ਏ, ਜਿੱਥੇ ਰਾਜਾ ਆਪਣੇ ਖਾਸ ਖਾਸ ਬੰਦਿਆਂ ਨੂੰ ਮਿਲਦਾ ਹੋਊਗਾ। ਬਾਕੀ ਅੰਦਰ ਜਾ ਕੇ ਦੇਖਦੇ ਆਂ। ਬਾਈ ਦਰਵਾਜ਼ਾ, ਸ਼ਾਇਦ ਰਾਜਾ ਇੱਥੋਂ ਆਉਂਦਾ ਹੋਊਗਾ ਤੇ ਇੱਥੇ ਬੈਠਦਾ ਹੋਊਗਾ ਤਖਤ ਜੇ ਤੇ, ਤੇ ਉਰੇ ਬਹਿ ਕੇ ਲੋਕਾਂ ਨੇ ਦੁੱਖ ਤਕਲੀਫਾਂ ਸੁਣਦਾ ਹੋਊਗਾ। ਬਾਈ ਆਪਾਂ ਖਾਸ ਮਹਿਲ ਦੇ ਵਿੱਚ ਬਾਈ ਇੱਥੇ ਰਾਜਾ ਰਹਿੰਦਾ ਹੋਊਗਾ ਜਾਂ ਜੋ ਵੀ ਹੋਊਗਾ, ਅੱਗੇ ਦੇਖਦੇ ਹਾਂ, ਕਿਤੇ ਪੜ੍ਹਦੇ ਹਾਂ ਲਿਖਿਆ ਹੋਇਆ ਕੁਝ, ਫਿਰ ਤੁਹਾਨੂੰ ਦੱਸਦੇ ਹਾਂ ਇਹਦੇ ਬਾਰੇ। ਤੇ ਆ ਦੇਖੋ ਬਾਈ, ਐਨ ਘੈਂਟ ਆਰਕੀਟੈਕਚਰ ਆ, ਸਾਰਾ ਮਾਰਬਲ ਦਾ। ਇੱਧਰ ਮੈਨੂੰ ਲੱਗਦਾ ਉਰੇ ਰਹਿੰਦਾ ਹੋਊਗਾ ਉਹ, ਜਾਂ ਮੋਸਟ ਆਫ the time ਇੱਥੇ ਸਪੈਂਡ ਕਰਦਾ ਹੋਊਗਾ, ਤਾਂ ਹੀ ਇਹ ਮਾਰਬਲ ਦਾ ਬਣਾਇਆ ਹੋਇਆ ਵੀ ਠੰਡਾ ਰਹੇ। ਅੰਗੂਰੀ ਬਾਗ ਹੈ ਬਾਈ ਦੇਖੋ। ਅੱਛਾ, ਸਾਰਾ ਅੰਗੂਰੀ ਬਾਗ ਹੈ। ਉਹ ਸਾਹਮਣੇ ਦੇਖੋ ਬਾਈ, ਇਹ ਜਿੰਨੇ ਬੂਟੇ ਲੱਗੇ ਵੇ ਅੰਗੂਰਾਂ ਦੇ ਆ, ਹਲੇ ਵੀ ਲਾਏ ਹੋਏ ਇਹਨਾਂ ਨੇ। ਮਤਲਬ ਪਹਿਲਾਂ ਤਾਂ ਸਾਰੇ ਅੰਗੂਰ ਲੱਗਦੇ ਹੋਣੇ ਇੱਥੇ, ਹੁਣ ਤਾਂ ਥੋੜੇ ਬਹੁਤੇ ਜਿਹੇ ਰਹਿ ਗਏ। ਤੇ ਬਾਈ ਇੱਕ ਚੀਜ਼ ਤੁਸੀਂ ਨੋਟ ਕਰੋਗੇ, ਕਿਸੇ ਵੀ ਮੁਗਲ ਆਰਕੀਟੈਕਚਰ 'ਚ ਦੇਖ ਲਓ, ਐਵੇਂ ਚੌਂਤਰਾ ਜਿਹਾ ਬਣਾ ਕੇ ਨਾ ਵਿੱਚ ਐਵੇਂ ਪਾਣੀ ਭਰਨ ਦੀ ਜਗ੍ਹਾ ਪੱਕੀ ਹੁੰਦੀ ਹੁੰਦੀ ਹੈ ਬਈ, ਮੀਂਹ ਦਾ ਪਾਣੀ ਸਟੋਰ ਕਰਦੇ ਹੁੰਦੇ ਆ ਇੱਥੇ। ਭਾਵੇਂ ਤੁਸੀਂ ਸਰਹੰਦ ਲੰਘ ਜਾਓ, ਫਤਿਹਗੜ੍ਹ ਸਾਹਿਬ ਆਮ ਖਾਸ ਬਾਗ ਹੋ ਗਿਆ, ਜਾਂ ਤੁਸੀਂ ਜੈਪੁਰ ਲੰਘ ਜਾਓ ਜਾਂ ਦਿੱਲੀ ਲੰਘ ਜਾਓ, ਕੋਈ ਵੀ ਮਹਿਲ ਦੇਖ ਲਓ, ਕੋਈ ਵੀ ਕਿਲ੍ਹਾ ਦੇਖ ਲਓ ਮੁਗਲਾਂ ਦਾ, ਇੱਥੇ ਐਵੇਂ ਟੋਏ ਦੇ ਜ਼ਰੂਰ ਹੁੰਦੇ ਹੀ ਹੁੰਦੇ ਆ ਪਾਣੀ ਭਰ ਕੇ ਰੱਖਣ ਨੂੰ, ਸਟੋਰ ਕਰਨ ਨੂੰ ਉਹਨਾਂ ਨੇ ਰੱਖੇ ਹੋਏ। ਮਤਲਬ ਜਿੰਨੀਆਂ ਪਾਰਕਾਂ ਪੂਰਕਾਂ ਟਾਈਪ ਇਹ ਬਾਗ ਬੂਗ ਹੈ, ਉੱਥੇ ਹੁੰਦਾ ਹੀ ਹੁੰਦਾ। ਵੀ ਮੇਨ ਏਰੀਆ ਜਿਹੜਾ ਰਾਜੇ ਦਾ ਬੈੱਡਰੂਮ ਦਾ, ਦੇਖੋ ਇਹ ਸਾਰਾ ਬੈੱਡਰੂਮ ਸੀਗਾ। ਇੱਧਰ ਦੇਖੋ ਕਿੰਨੀ ਸੋਹਣੀ ਕਲਾਕਾਰੀ ਕਰੀ ਹੋਈ ਹੈ। ਤੇ ਇੱਧਰ ਪਿੱਛੇ ਤਾਕੀਆਂ ਜਿੰਨੀਆਂ ਇਹਦੇ ਵਿੱਚ ਐਵੇਂ ਬਣਾ ਕੇ ਛੱਡੇ ਹੋਏ ਆ ਡੱਬੇ ਛੋਟੇ ਛੋਟੇ ਖਾਲੀ ਬਈ, ਉੱਧਰੋਂ ਹਵਾ ਆਉਂਦੀ ਸੀਗੀ ਠੰਡੀ। ਇੱਕ ਤਾਂ ਇੱਧਰ ਸਾਰੀ ਹਰਿਆਈ ਹੈ, ਉੱਤੋਂ ਬਾਈ ਯਮੁਨਾ ਹੈ, ਜਿਹੜੀ ਹਵਾ ਆਉਂਦੀ ਸੀਗੀ ਯਮੁਨਾ ਦੇ ਨਾਲ ਨੂੰ ਹੋ ਕੇ ਠੰਡੀ ਹਵਾ ਆਉਂਦੀ ਸੀਗੀ ਇੱਧਰੋਂ। ਤੇ ਇੱਥੇ ਰਾਜੇ ਦੇ ਬੈੱਡ ਬੁੱਡ ਲੱਗੇ ਹੋਣੇ ਆ, ਉਹ ਉੱਥੇ ਸੋਇਆ ਕਰਦਾ ਸੀਗਾ। ਤੇ ਉਹ ਤੋਂ ਬਾਅਦ ਹੁਣ ਅੱਗੇ ਚੱਲਦੇ ਆ, ਹੋਰ ਦੇਖਦੇ ਆ ਕਿਆ ਕਿਆ ਇੱਥੇ। ਇਹ ਹੈ ਬਾਈ ਜਹਾਂਗੀਰ ਦਾ ਬਾਥ ਟੱਬ, ਕੱਪ ਦੀ ਸ਼ੇਪ 'ਚ ਹੈ। ਦੇਖੋ ਇਹਦੇ ਵਿੱਚ ਜਹਾਂਗੀਰ ਨਹਾਏ ਕਰਦਾ ਸੀਗਾ। ਦੇਖੋ ਆ ਪੌੜੀਆਂ ਏ, ਆ ਨੀਚੇ ਵਾਲੀ ਟੁੱਟ ਗਈ, ਨਹੀਂ ਤਾਂ ਨੀਚੇ ਤੱਕ ਪੌੜੀਆਂ ਸੀਗੀਆਂ, ਇਹਦੇ ਉੱਪਰ ਨੂੰ ਚੜ੍ਹਦਾ ਉਹ, ਉੱਪਰ ਜਾ ਕੇ ਇਹਦੇ ਵਿੱਚ ਪਾਣੀ ਭਰਿਆ ਹੁੰਦਾ ਸੀਗਾ, ਗਰਮ ਠੰਡਾ ਜਿਵੇਂ ਦਾ ਮੌਸਮ ਉਸ ਹਿਸਾਬ ਨਾਲ ਇਹਦੇ ਵਿੱਚ ਨਹਾਏ ਕਰਦਾ ਸੀਗਾ ਜਹਾਂਗੀਰ। ਇੱਧਰ ਲਿਖਿਆ ਵੀ ਹੋਇਆ ਵੈਸੇ, ਆਹ ਦੇਖੋ ਜਹਾਂਗੀਰ ਬਾਥ ਟੱਬ, ਆਹ ਦੇਖ ਲਓ ਪੱਥਰ ਦਾ ਹੈ ਸਾਰਾ, ਇਹਦੇ ਵਿੱਚ ਨਹਾਉਂਦਾ ਸੀਗਾ ਉਹ। ਤੇ ਬਾਈ ਆਪਾਂ ਆ ਗਏ ਹੁਣ ਆਗਰੇ ਦੇ ਫੋਰਟ ਤੋਂ ਬਾਹਰ ਤੇ ਆਪਣਾ ਬਲੌਗ ਹੋ ਗਿਆ ਅੱਜ ਦਾ ਉਰੀ ਖਤਮ। ਜੇ ਬਾਈ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ।